ਅਕਾਲ ਜੀ, Gds news channel ਤੇ ਤੁਹਾਡਾ ਸਵਾਗਤ ਹੈ। ਤਰਨ ਤਾਰਨ ਵੇਲੇ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿ ਤਰਨ ਤਾਰਨ ਨੇੜੇ ਇੱਕ ਪਿੰਡ ਨੌਸ਼ਹਿਰਾ ਪੰਨੂਆਂ, ਪਿੰਡ ਚੌਧਰੀਵਾਲ ਵਿਖੇ ਇੱਕ ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਕਿ ਪਟਾਕੇ ਚਲਾਉਣ ਵਾਲੀ ਫੈਕਟਰੀ, ਜਿਸ ਦਾ ਪ੍ਰਸ਼ਾਸਨ ਨੂੰ ਕੋਈ ਪਤਾ ਨਹੀਂ ਸੀ ਕਿ ਨਜਾਇਜ਼ ਉਹ ਜੋ ਫੈਕਟਰੀ ਚੱਲ ਰਹੀ ਸੀ, ਜਿਸ ਵਿੱਚ ਅੱਜ ਹੁਣੇ ਹੀ ਤਕਰੀਬਨ ਇੱਕ 14 ਸਾਲ ਦਾ ਜੋ ਬੱਚਾ ਝੁਲਸਿਆ ਗਿਆ ਔਰ ਇੱਕ ਔਰਤ ਦੀ ਜੋ ਮੌਤ ਹੋ ਗਈ। ਔਰ ਇਸ ਬਾਰੇ ਪ੍ਰਸ਼ਾਸਨ ਨੂੰ ਕੋਈ ਵੀ ਪਤਾ ਨਹੀਂ ਸੀ, ਕੋਈ ਵੀ ਪੁਲਿਸ ਅਧਿਕਾਰੀ ਨੂੰ ਪਤਾ ਨਹੀਂ ਸੀ। ਅੱਜ ਤੱਕ ਕੋਈ ਵੀ ਇਸ ਗੱਲ ਤੇ ਬਿਆਨ ਨਹੀਂ ਦਿੱਤਾ ਗਿਆ। ਜਦੋਂ ਵੀ ਇਸ ਗੱਲ ਤੇ ਕੋਈ ਬਿਆਨ ਆਉਂਦਾ ਹੈ ਤਾਂ ਅਸੀਂ ਤੁਹਾਨੂੰ ਅਪਡੇਟ ਕਰਦੇ ਹਾਂ। ਪਰ ਦੱਸਣਾ ਚਾਹਾਂਗੇ ਕਿ ਬਹੁਤ ਸਾਰੇ ਇਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਗਰਾਊਂਡ ਫਲੋਰ ਦੇ ਵਿੱਚ ਇਦਾਂ ਦੇ ਕੰਮ ਹੋ ਰਹੇ ਨੇ, ਪਰ ਪਤਾ ਉਦੋਂ ਚੱਲਦਾ ਹੈ ਜਦੋਂ ਕੋਈ ਵੱਡੀ ਦੁਰਘਟਨਾ ਹੋ ਜਾਂਦੀ ਹੈ, ਕੋਈ ਵੱਡਾ ਹਾਦਸਾ ਹੋ ਜਾਂਦਾ ਹੈ। ਸੋ ਤੁਸੀਂ ਜੁੜੇ ਰਹੋ GDS Punjab news TV ਨਾਲ।
ਮੇਰਾ ਨਾਮ ਮੇਜਰ ਸਿੰਘ ਆ। ਪਿੰਡ? ਪਿੰਡ ਇਹੋ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਸੀ ਤੇ ਉਹ ਪਟਾਕਿਆਂ ਨੂੰ ਲੱਗ ਗਈ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ, ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਪਟਾਕੇ ਇੱਥੇ ਬਣਾਉਂਦੇ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇੱਥੇ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਵੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ ਤੇ।
ਕਿੱਥੋਂ ਮਤਲਬ ਲਿਆਂਦਾ ਇਹ?
ਇਹ ਜੀ ਪਟਾਕੇ ਬਣਾਉਂਦੇ ਆ ਕੋਈ ਆਪਦੇ ਘਰ ਲਿਜਾ ਕੇ, ਤੇ ਉਧਰ ਸੀ ਇਹ, ਉਧਰ ਕਿਤੇ ਖੇਡਦਾ ਖੇਡਦਾ ਚਲੇ ਗਿਆ ਕਿ ਪਤਾ ਨਹੀਂ ਬਣਾਉਂਦਾ, ਮੈਂ ਤੇ ਐਵੇਂ ਝੂਠ ਮਾਰਾਂ। ਤੇ ਉਦੋਂ ਪਤਾ ਨਹੀਂ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗ ਗਈ। ਉਹਨਾਂ ਦਾ ਤੇ ਬਹੁਤ ਹੀ ਜ਼ਿਆਦਾ ਹੀ ਹੋਇਆ ਪਿਆ।
ਵਾਹਵਾ ਕਿੰਨੀ ਅੱਗ ਲੱਗੀ?
ਉੱਥੇ ਤੇ ਦੋ ਤਿੰਨ ਜਨਾਨੀਆਂ ਵੀ ਵਿਚਾਰੀਆਂ ਵੀ ਮੁਸ਼ਕਲ ਹੀ ਹੈ ਨਹੀਂ, ਇੱਕ ਤੇ ਬਿਲਕੁਲ ਹੀ ਦਦਨ ਹੋ ਗਈ, ਹੈ ਨਹੀਂ। ਅੱਛਾ। ਹਾਂ, ਤੇ ਮੁੰਡੇ ਆ ਹੋਰ, ਇਹ ਭੱਜ ਕੇ ਨਿਕਲ ਆਇਆ। ਇਹ ਭੱਜ ਕੇ ਨਿਕਲ ਆਇਆ, ਇਹ ਖੇਡਦਾ ਜੀ ਤੇ ਖੇਡਦਾ ਖੇਡਦਾ ਭੱਜ ਕੇ ਨਿਕਲ ਆਇਆ।
ਤੁਸੀਂ ਇਹ ਲਾਗੋਂ ਨਾਲੇ?
ਹੈਂ?
ਤੁਸੀਂ ਲਾਗੋਂ ਰਹਿੰਦੇ ਕਿ ਜਾਂ ਉੱਥੇ ਹੀ?
ਮੇਰਾ ਭਤੀਆ ਵਾ। ਹਾਂਜੀ, ਭਤੀਆ ਮੇਰਾ।
ਹੋਰ ਕਿੰਨੇ ਜਾਣੇ ਉੱਥੇ?
ਉੱਥੇ ਮੈਂ ਤੇ ਗਾਂਹ ਗਈ ਨਹੀਂ, ਉਹ ਦੱਸਣ ਡਏ ਵੀ ਵਾਹਵਾ ਜਾ ਤੇ ਪੁਲਿਸ ਉੱਥੇ ਬਹੁਤ ਚਲੀ ਗਈ।
ਵਾਹਵਾ ਨੁਕਸਾਨ ਹੋਇਆ?
ਨੁਕਸਾਨ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ। ਇਹ ਤੇ ਮਾਂ ਮੇਰੇ ਦਿਲ ਵਾਲਾ ਜਦੋਂ ਕਿਤੇ ਵੇਖੀ ਭੱਜ ਆਇਆ ਅੱਗ ਦੇ ਵਿੱਚ ਦੀ, ਆ ਤਾਈਓ ਸਿਰ ਨੂੰ ਪਈ ਆ।